ਲਈਏ ਜੀ। ਸਬਜ਼ੀ ਬਣਾਵਾਂਗੇ ਜੀ ਆਪਾਂ ਤੋਰੀ। ਤੇਲ ਪਾ ਲਿਆ ਸੀ ਜੀ ਆਪਾਂ, ਤੇ ਇਹ ਤੇਲ ਐਨ ਚੰਗੀ ਤਰ੍ਹਾਂ ਕੜ ਗਿਆ ਸੀ ਜੀ। ਇਧਰ ਆਪਣੀ ਤੋਰੀ ਕੱਟ ਕੇ ਰੱਖੀ ਪਈ ਹੈ ਜੀ। ਤੜਕਾ ਤੁੜਕਾ ਐਨ ਲੈ ਲਿਆ ਆਪਾਂ ਮੇਥੀ ਦਾਣਾ ਤੇ ਥੋੜਾ ਜਿਹਾ ਜੀਰਾ। ਚੰਗੀ ਤਰ੍ਹਾਂ ਤੇਲ ਪਹਿਲਾਂ ਗਰਮ ਹੋ ਗਿਆ ਸੀ ਜੀ, ਮੈਂ ਬੰਦ ਕਰਤਾ ਸੀ ਗੈਸ, ਕੜ ਗਿਆ ਸੀ ਐਨ ਚੰਗੀ ਤਰ੍ਹਾਂ। ਹੁਣ ਆਪਾਂ ਤੇਲ ਉਹ ਪਾ ਦਿੰਨੇ ਆ ਮੇਥੀ ਦਾਣਾ ਤੇ ਜੀਰਾ, ਤੇ ਇਹਨਾਂ ਨੂੰ ਥੋੜਾ ਜਿਹਾ ਭੁੰਨ ਜਾਣਗੇ। ਨਾਲ ਦੀ ਨਾਲ ਪਾ ਦਾਂਗੇ ਪਿਆਜ਼। ਇਹਨਾਂ ਨੂੰ ਹੋਣ ਦੇ ਸਬਜ਼ੀ ਨੂੰ, ਤੇ ਆਪਾਂ ਲਿਆ ਕੇ ਗੁੰਨ ਲੈਂਦੇ ਉਹ ਵੀ ਆਟਾ। ਸਬਜ਼ੀ ਇਹ 'ਚ ਆਪਾਂ ਮਿਰਚਾਂ ਕਰਕੇ ਰੱਖੀਆਂ ਹੋਈਆਂ ਜੀ, ਤੇ ਮਿਰਚਾਂ ਆਪਾਂ ਹੱਥ ਨਾਲ ਨਹੀਂ ਕੱਟਦੇ, ਤੇ ਮਿਰਚ ਬਹੁਤ ਜ਼ਿਆਦਾ ਕੌੜੀ ਹੈ, ਫਿਰ ਜਲਣ ਹੋਈ ਜਾ ਹੱਥਾਂ ਤੇ। ਚਲੋ ਜੀ, ਆਟਾ ਆਪਾਂ ਗੁੰਨ ਲਿਆ, ਇਹਦਾ ਆਪਣਾ ਤੜਕਾ ਵੀ ਹੋ ਗਿਆ। ਪਾ ਦਿੰਦੇ ਆਪਾਂ ਟਮਾਟਰ। ਟਮਾਟਰ ਚੰਗੀ ਤਰ੍ਹਾਂ ਹੋਣਗੇ ਜੀ। ਆਪਾਂ ਪਾ ਦਿੰਦੇ ਹਾਂ ਨਾਲ ਦੀ ਨਾਲ ਨੂਣ, ਦੋ ਚਮਚੇ ਆਪਾਂ ਨੂਣ ਦੇ ਪਾ ਤੇ ਜੀ। ਉਹਨਾਂ ਨੂੰ ਟਮਾਟਰਾਂ ਨੂੰ ਐਨ ਚੰਗੀ ਤਰ੍ਹਾਂ ਹੋ ਜਾਣਗੇ। ਟਮਾਟਰ ਹੋ ਗਏ ਤੇ ਆਪਾਂ ਲਾਲ ਦੇਗੀ ਮਿਰਚ ਪਾ ਦਾਂਗੇ ਤੇ ਥੋੜੀ ਜਿਹੀ ਪਾ ਦਾਂਗੇ ਆਪਾਂ ਹਲਦੀ। ਚਲੋ ਜੀ, ਆਪਣੇ ਮਸਾਲਾ ਹੋ ਗਿਆ, ਨਾਲ ਲੱਗਦੀ ਆਪਾਂ ਪਾ ਦਾਂਗੇ। ਫਿਰ ਪਾਵਾਂਗੇ ਆਪਾਂ ਦੁੱਧ, ਬਸ ਅੱਧਾ ਕੀ ਗਲਾਸ ਪਾਇਆ ਜੀ। ਇਹਨੂੰ ਚੰਗੀ ਤਰ੍ਹਾਂ ਮਿਕਸ ਕਰਕੇ ਸਬਜ਼ੀ ਹੋ ਕੇ ਆਪਣੀ ਹੋ ਗਈ ਰੈਡੀ। ਤੇ ਹੁਣ ਆਪਾਂ ਲਾ ਲਾਂਗੇ, ਆਪਾਂ ਰੋਟੀ ਬਣਾ ਲਾਂਗੇ ਜੀ। ਦੇਖੋ ਜੀ, ਸਬਜ਼ੀ ਬਣ ਕੇ ਆਪਣੀ ਹੋ ਗਈ ਤਿਆਰ। ਇਹ ਚਿੱਟੀ ਚਿੱਟੀ ਜੀ ਤਾਂ ਬਣੀ ਹੈ ਜੀ, ਆਪਾਂ ਦੁੱਧ ਪਾਇਆ, ਦੁੱਧ ਨਾਲ ਹੀ ਵਧੀਆ ਸਬਜ਼ੀ ਲੱਗਾ ਜੀ ਮੈਨੂੰ ਤੋਰੀਆਂ ਜੀ। ਥੋੜਾ ਜਿਹਾ ਇਹਨਾਂ ਨੂੰ ਸੇਕ ਲੱਗ ਜਾਂਦੇ ਇੰਨੇ ਆਪਾਂ ਕਰ ਲੈਂਦੇ ਪੇੜੇ। ਵਾਹਿਗੁਰੂ ਸਤਿਨਾਮ। ਇਹ ਨਾ ਦੁਪਹਿਰੇ ਬਾਰਾਂ ਕੁ ਵਜੇ ਆਟਾ ਗੁੰਨਿਆ ਸੀ, ਥੋੜਾ ਜਿਹਾ ਬਚ ਗਿਆ ਸੀ, ਮੈਂ ਕੁੱਕਰ ਹੀ ਲਾ ਲਿਆ। ਬਣਾ ਹੀ ਲੈਂਦੇ ਹਾਂ, ਫਿਰ ਆਪਾਂ ਖਾ ਲਾਂਗੇ, ਜਦੋਂ ਘਰ ਕੇ ਆਉਣਗੇ ਫਿਰ ਉਹ ਖਾ ਲੈਣਗੇ ਜੀ। ਦੀਪ ਅਜੇ ਆਇਆ ਨਹੀਂ। ਗਰਮੀ ਬਹੁਤ ਜ਼ਿਆਦਾ ਜੀ, ਇੰਨੀ ਗਰਮੀ, ਸੇਕ ਨਿਕਲ ਰਿਹਾ, ਰਸੋਈ ਚੋਂ ਖੜਿਆ ਨਹੀਂ ਜਾ ਰਿਹਾ।
ਟਾਈਮ ਥੋੜਾ ਜਿਹਾ ਜ਼ਿਆਦਾ ਹੋ ਗਿਆ। ਪਹਿਲਾਂ ਆਪਾਂ ਗੁਰਦੁਆਰੇ ਚਲੇ ਗਏ ਸੀ, ਤਾਂ ਕਰਕੇ ਥੋੜਾ ਜਿਹਾ ਲੇਟ ਹੋ ਗਈ। ਥੋੜਾ ਜਿਹਾ ਤਵਾ ਠੰਡਾ ਜਿਹਾ ਸੀ। ਵਾਹਿਗੁਰੂ। ਬਣਾ ਲਈ ਤੇ ਸਾਰੀ ਬਣ ਗਈ ਜੀ। ਬਹੁਤ ਜ਼ਿਆਦਾ ਗਰਮੀ ਸੀ ਜੀ ਇੰਨੀ। ਚਲੋ ਜੀ, ਤੇ ਇੱਧਰ ਦੀਦੀ ਵੀ ਖਾਣ ਲੱਗ ਗਏ ਸੀ, ਰੋਟੀ ਖਾ ਰਹੇ ਆ ਦੀਦੀ। ਤੇ ਪੁੱਠੀ ਚੁੰਨੀ ਲੈ ਰੱਖੀ ਆ। ਠੀਕ ਹੈ ਜੀ, ਚਲੋ ਜੀ।